ਸਿਮਰਨ ਅਨਦਿਨ ਜਾਗੈ।
ਆ ਦੇਖੋ,
ਹੂੰ।
ਆਂਦਨ ਕਿਵੇਂ ਜਾਗੇ? ਐ ਨਹੀਂ ਵੀ ਸੋਵੇ ਨਾ ਰਾਤ ਨੂੰ ਜਾਗੇ, ਸਰੀਰ ਵਾਲੀ ਨੀਂਦ ਦੀ ਗੱਲ ਨਹੀਂ।
ਆ ਸਰੀਰ ਵਾਲੀ ਨੀਂਦ ਦੀ ਗੱਲ ਨਹੀਂ,
ਨਹੀਂ, ਉਹ Gurbani ਤੋਂ Gurmat ਤੋਂ ਕਿਤੇ ਵੀ ਕ੍ਰਾਸ ਕਰਦਾ ਜਾਗਦਾ ਰਹੂਗਾ। ਨਹੀਂ ਅਸੀਂ ਕਰ ਸਕਦੇ ਵੈਰੀ ਬਗਾਨੇ ਵਾਲੀ ਗੱਲ। ਕਸੌਟੀ ਤੇ ਖਰਾ ਉਤਰਨਾ Gurbani ਜੋ ਕਹਿੰਦੀ ਹੈ, ਤੇ ਇੱਧਰ ਉੱਧਰ ਅਸੀਂ ਨਹੀਂ ਜਾ ਸਕਦੇ। ਜਾਗਦਾ ਰਹਿਣ ਦੀ ਇਹ ਗੱਲ ਹੈ। ਉਹ ਜਾਗਦਾ ਹੁਣ ਟਰੱਕ ਚਲਾਉਂਦਾ, ਆਪਣੇ ਉਹਦੇ ਵਿੱਚ ਰਹਿਣਾ, ਜੇ ਸੌਂ ਜਾ ਤਾਂ ਦੂਏ ਵਿੱਚ ਜਾ ਕੇ ਠੋਕੂਗਾ, ਦੂਈ ਲਾਈਨ ਜਾ ਕੇ
ਹੂੰ।
ਆਪਣੀ ਲਾਈਨ ਪਾੜ ਜੂਗਾ ਉਹ ਸੌਂ ਗਿਆ, ਜਾਂ ਫੁੱਟਪਾਥ ਤੇ ਚੜ੍ਹ ਦੂਗਾ। ਆਪਣੇ ਵਿੰਗਾ ਪੈਰ ਨਹੀਂ ਧਰਨਾ ਹੈ। ਖੰਨਿਓ ਤਿੱਖੀ ਬਾਲੋਂ ਨਿੱਕੀ ਬੜੀ ਮਹੀਨ ਰੇਖਾ ਹੈ, ਉਹ ਰੇਖਾ ਨਹੀਂ ਛੱਡਣੀ ਅਸੀਂ। ਸੌਂ ਗਿਆ ਫਿਰ ਤਾਂ ਪਤਾ ਹੀ ਨਹੀਂ ਕਿੱਧਰ ਪੈਰ ਧਰਿਆ ਗਿਆ। ਐ ਨਹੀਂ ਚੱਲ ਸਕਦੇ ਅਸੀਂ। ਇਸ ਇਹ ਭੁਜੰਗ ਪ੍ਰਿਆ ਛੰਦ ਹੈ ਫਿਰ ਤੇ ਸੱਪ ਵਾਲੀ ਚਾਲ ਹੈ, ਮਨ ਐਵੇਂ ਚੱਲਦਾ, ਕਦੇ ਸੱਚ ਵੱਲ ਨੂੰ, ਕਦੇ ਝੂਠ ਵੱਲ ਨੂੰ, ਕਦੇ ਝੂਠ ਵੱਲ ਨੂੰ, ਕਦੇ ਸੱਚ ਵੱਲ ਨੂੰ, ਕਦੇ ਪੁੰਨ ਕਦੇ ਪਾਪ, ਕਦੇ ਪਾਪ ਕਦੇ ਪੁੰਨ। ਉਹ ਜਿਹੜੀ ਐ ਚਾਲ ਦੱਸੀ ਹੋਈ ਹੈ, ਇਹਨੂੰ ਸੱਪ ਤਾਂ ਕਿਹਾ ਜਿਹੜਾ ਟੇਢਾ ਮੇਢਾ ਚੱਲਦਾ ਹੈ। ਸਾਰੇ ਸੱਪ ਨੇ, ਉਹ ਸੱਪ ਕਦੇ ਇਹੋ ਜਿਹੇ ਨਹੀਂ ਹੁੰਦੇ। ਚਾਲੀ ਹੈ ਸੱਪ ਵਾਲੀ ਚਾਲੀ, ਭਗਤਾਂ ਕੀ ਚਾਲ ਨਿਰਾਲੀ।
ਨਿਰਾਲੀ।
ਦੁਨੀਆ ਦੀ ਜਿਹੜੀ ਚਾਲ ਆ ਉਹ ਐਵੇਂ ਹੀ ਹੈ,
ਸੱਪ ਵਾਲੀ ਚਾਲ।
ਭਗਤਾਂ ਦੀ ਚਾਲ ਨਹੀਂ, ਬਿਲਕੁਲ ਸੂਧੇ ਸੂਧੇ ਰੇਖ ਚਲੋ ਤੁਮ
ਸਟੇਟ ਹੈ।
ਅਦਰ।
ਆਤਰ ਕੋ ਧੱਕਾ ਦੋ, ਨਹੀਂ ਤਾਂ ਕੋਈ ਆ ਕੇ ਟਕਰਾ ਜੂਗਾ ਤੁਹਾਡੇ 'ਚ। ਜੇ ਤੁਸੀਂ ਚਲੇ ਗਏ ਨਾ ਦੂਏ ਦੇ ਏਰੀਏ 'ਚ, ਕੋਈ ਟਕਰਾ ਜੂਗਾ ਆ ਕੇ। ਉਧਰੋਂ ਐ ਨੂੰ ਆਉਂਦੇ ਨੇ, ਅਸੀਂ ਐ ਨੂੰ ਜਾਂਦੇ ਹਾਂ, ਉਹ ਤਾਂ ਟੱਕਰ ਵੱਜੇ ਜਾਣੀ ਹੈ। ਉਹ ਤਾਂ ਇਹਨਾਂ ਦੀ ਫੌਜ ਆਉਂਦੀ ਹੈ ਸਾਰੀ ਭੱਜੀ, ਅੱਖਾਂ ਨੂੰ ਬਚਾਉਣਾ ਪੈਂਦਾ। ਔਰ ਕੋਈ ਸੁੱਤਾ ਪਿਆ ਡਰਾਈਵਰ ਆਉਂਦਾ ਹੋਵੇ ਮੂਹਰੇ ਤੇ, ਬੰਦਾ ਕਹਿੰਦਾ ਉਹ ਸੁੱਤਾ ਪਿਆ ਆਉਂਦਾ, ਆਪਣੇ ਕਾਰ ਨੂੰ ਬਚਾ ਲਓ। ਸੌ ਅੱਖ ਵੀ ਲੱਗੇ ਜਾਂਦੀ ਆਦਮੀ ਦੀ, ਆਪਾਂ ਨੂੰ ਦੇਖਿਆ ਜਾਂਦਾ ਵੀ ਉਹ ਤਾਂ ਗਲਤ ਆ ਰਿਹਾ, ਕਹਿੰਦਾ ਵੀ ਸੌਂ ਗਿਆ ਹੋਊਗਾ। ਆਪ ਨੂੰ ਬਚਾਉਣਾ ਪਊਗਾ ਜਾਗਦੇ ਨੂੰ, ਜਾਗਦੇ ਨੇ ਬਚਣਾ ਸੁੱਤਿਆਂ ਤੋਂ। ਉਹ ਤਾਂ ਸਾਵਧਾਨੀ ਹੈ ਨਹੀਂ ਉਹਨਾਂ ਕੋਲ ਤਾਂ। ਅਸੀਂ ਦੇਖਣਾ, ਦੁਨੀਆ ਗਲ ਪੈਣ ਨੂੰ ਫਿਰਦੀ, ਅਸੀਂ ਨਹੀਂ ਗਲ ਪੈਣਾ ਕਿਸੇ ਦੇ। ਉਹ ਤਾਂ ਤਾਂ ਅਸੀਂ ਕਹਿੰਦੇ ਹਾਂ ਜਦ ਕੋਈ ਸਾਡਾ ਬਿਲਕੁਲ ਸਰੇ ਨਾ ਲੜਾਈ ਤੋਂ, ਉਦੋਂ ਲੜਨ ਦੀ ਗੱਲ ਕੀਤੀ ਹੈ। ਲੜਨ ਵਾਸਤੇ ਨਹੀਂ ਸਾਨੂੰ ਕੋਈ ਇਜਾਜ਼ਤ ਹੈਗੀ।